ਸਾਨੂੰ ਇਹਨਾਂ ਗੱਲਾਂ ਦਾ ਪਤਾ ਹੋਵੇ ਤੇ ਅੱਜ ਦੁੱਖ ਤਕਲੀਫਾਂ ਕਿਉਂ ਵੇਖੀਏ। ਤੇ ਬੜਾ ਸੋਹਣਾ ਕੰਮ ਤੇ ਜਾਂਦਾ ਹੁੰਦਾ ਸੀ ਮੇਰੇ ਜੇਠ ਨਾਲ, ਮਿਸਤਰੀਆਂ ਨਾਲ। ਨਹੀਂ ਵੀਰ ਜੀ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ, ਸਾਨੂੰ ਕਿਤੇ ਗੱਲ ਦਾ ਨਹੀਂ ਪਤਾ ਕਿਸੇ ਦਾ ਵੀ। ਮੈਨੂੰ ਤੇ ਬਹੁਤ ਚਿਰ ਹੀ ਹੋ ਗਿਆ ਗੱਲ ਕੀਤੀ ਨੂੰ ਵੀ ਤੇ ਮਿਲੇ ਨੂੰ ਵੀ, ਮਿਲਦਾ ਹੀ ਨਹੀਂ ਸਾਨੂੰ।
ਤੁਹਾਡਾ
ਮਨਜੀਤ ਸਿੰਘ।
ਮਨਜੀਤ ਸਿੰਘ ਜੀ, ਕੀ ਲੱਗਦਾ ਸੀਗਾ ਮੁੰਡਾ ਜਿਹੜਾ ਅੰਮ੍ਰਿਤ ਤੁਹਾਡਾ ਹੈ?
ਬੇਟਾ ਸੀ।
ਬੇਟਾ ਸੀਗਾ।
ਹਾਂਜੀ।
ਤੇ ਕੀ ਘਟਨਾਕ੍ਰਮ ਹੈਗਾ, ਕਦੋਂ ਉਹਨੂੰ ਪੁਲਿਸ ਲੈ ਕੇ ਜਾਂਦੀ ਜਾਂ ਕੋਈ ਪਤਾ ਹੈਗਾ ਵਾ ਇਸ ਬਾਰੇ?
ਪਤਾ ਨਹੀਂ ਸਰ।
ਨਹੀਂ ਪਤਾ।
ਸਾਨੂੰ ਪਤਾ ਨਹੀਂ।
ਕਿੰਨਾ ਕੁ ਚਿਰ ਹੋ ਗਿਆ ਉਹਨੂੰ ਘਰ ਆਏ ਨੂੰ?
ਘਰ ਨਹੀਂ ਸੀ ਆਉਂਦਾ ਜੀ।
ਕਿੰਨਾ ਕਿੰਨਾ ਕੁ ਚਿਰ ਆਪਾਂ ਕਹਿ ਸਕਦੇ ਹਾਂ, ਕਿੰਨਾ ਚਿਰ?
ਮਤਲਬ 2-2.5 ਸਾਲ ਲਾ ਲਓ।
ਤੇ ਕੀ ਬੇਦਖਲ ਕੀਤਾ ਹੋਇਆ ਸੀ?
ਹਾਂਜੀ ਜੀ।
ਹਾਂਜੀ।
ਹਾਂਜੀ।
ਤੇ ਕਿੰਨੇ ਭਰਾ ਹੈਗੇ?
ਚਾਰ ਭਰਾ।
ਚਾਰ ਭਰਾ ਸੀਗੇ।
ਹਾਂਜੀ।
ਤੇ ਇਹ ਜਿੱਦਾਂ ਹੁਣ ਕਿਹਾ ਜਾ ਰਿਹਾ ਪੁਲਿਸ ਵੱਲੋਂ ਕਿ ਨਸ਼ੇ ਦੇ ਵਿੱਚ ਜਾਂ ਫਿਰ ਕਤਲ ਦੇ ਮਾਮਲਿਆਂ ਦੇ ਵਿੱਚ ਸੀ,
ਹਾਂਜੀ। ਪਤਾ ਨਹੀਂ ਸਰ, ਇਹ ਤੇ ਰੱਬ ਜਾਣਦਾ ਜੀ।
ਜਦੋਂ ਆਉਣਗੇ ਤੇ ਦੱਸਣਗੇ।
ਇਹ ਤੇ ਰੱਬ ਹੀ ਜਾਣਦਾ, ਸਾਨੂੰ ਤੇ ਇਸ ਬਾਰੇ ਪਤਾ ਨਹੀਂ ਕੋਈ।
ਤੁਹਾਨੂੰ ਜਿਹੜਾ ਹੈਗਾ ਇਸ ਬਾਰੇ ਕਿੱਦਾਂ ਪਤਾ ਲੱਗਾ ਅੱਜ ਦੀ ਘਟਨਾ ਬਾਰੇ ਜਿਹੜਾ?
ਇਹ ਇੱਥੇ ਮੈਂ ਸਰ ਮੈਨੂੰ ਤੀਜੇ ਦਿਨ ਛੱਡਿਆ ਨਾ, ਤਿੰਨਾਂ ਦਿਨਾਂ ਬਾਅਦ।
ਤੁਹਾਨੂੰ ਵੀ ਫੜਿਆ ਪੁਲਿਸ ਨੇ?
ਹਾਂਜੀ ਹਾਂਜੀ। ਤੇ ਮੈਂ ਰਾਤੀ ਆਇਆ ਤੇ ਦਿਨੇ ਮੈਂ ਰਾਤੀ ਮੈਂ ਆਪਣੀ ਭੈਣ ਕੋਲ ਚਲ ਗਿਆ ਹਾਂ ਤੇ ਸਵੇਰੇ ਮੈਂ ਸਵਖਤੇ ਇੱਥੇ ਆਇਆ ਤੇ ਮੈਂ ਬੋਕਰ ਬੁੱਕਰ ਮਾਰਨ ਡਿਆ ਹਾਂ ਘਰ ਆਪਣੇ।
ਹੂੰ
ਤੇ ਮੈਂ ਆਣ ਕੇ ਤੇ ਇੱਥੇ ਮੇਰੇ ਕੋਲ ਮੋਹਤਬਾਰ ਬੰਦੇ ਆਏ, ਉਹ ਮੈਨੂੰ ਆਂਦੇ ਵੀ ਚੱਲ ਠੀਕ ਆ, ਤੂੰ ਘਰ ਆ ਕੇ ਆਪਣੇ ਆ ਗਿਆ ਤੇ ਵਧੀਆ ਗੱਲ ਆ।
ਹੂੰ ਹੂੰ
ਤੇ ਉਹਨਾਂ ਮੁੜ ਕੇ ਉਹ ਆ ਫੋਨਾਂ ਤੇ ਖਬਰ ਆਉਣ ਡਿਆ ਵੀ ਤੇ ਉਹ ਦੱਸਣ ਡਿਆ ਵੀ ਆਹ ਗੱਲ ਹੋ ਗਈ, ਤੇ ਇਹ ਤੋਂ ਵੱਧ ਮੈਨੂੰ ਕਿ ਮੁੜ ਕੇ ਪਤਾ ਹੀ ਨਹੀਂ ਲੱਗਾ।
ਹੂੰ ਨਹੀਂ ਪਤਾ। ਤੁਹਾਨੂੰ ਵੀ ਕਹਿਣ ਦਾ ਭਾਵ ਪੁਲਿਸ ਨੇ ਚੱਕਿਆ ਸੀਗਾ?
ਹਾਂਜੀ ਹਾਂਜੀ, ਚੱਕਿਆ।
ਕਿੰਨੇ ਦਿਨ ਹੋ ਗਏ ਤੁਹਾਨੂੰ ਪੁਲਿਸ ਨੇ ਖੜਿਆ?
ਸਾਨੂੰ ਦਿੱਲੀਓਂ ਚੱਕਿਆ ਜੀ।
ਕਿਹੜੀ ਪੁਲਿਸ ਸੀਗੀ?
ਇਹ ਸੀਏ ਟਾਪ ਗਏ।
ਕਿੱਥੋਂ ਦੀ ਪੁਲਿਸ?
ਸੀਏ ਟਾਪ ਤੋਂ।
ਦਿੱਲੀ?
ਹਾਂਜੀ।
ਨਹੀਂ, ਕਿੱਥੇ ਲੈ ਗਏ ਸੀਗੇ?
ਮਤਲਬ ਸਾਨੂੰ ਜੰਡਿਆਲੇ ਲਾਇਆ ਨਾ। ਤੇ ਹਾਂਜੀ,
ਤੁਹਾਨੂੰ ਪੁਲਿਸ ਕਿੱਥੇ ਲੈ ਗਈ? ਪੁਲਿਸ ਕਿੱਥੇ ਲੈ ਕੇ ਗਈ ਸੀ?
ਸਾਨੂੰ ਪੁਲਿਸ ਨੇ ਤੇ ਖੜਿਆ, ਮਤਲਬ ਇੱਥੇ ਥਾਣੇ ਰੱਖਿਆ।
ਅੱਛਾ।
ਹਾਂਜੀ, ਵੀ ਛੱਡਤਾ ਤੇ ਸਾਨੂੰ ਬਾਕੀ ਨਹੀਂ ਚਲੋ।
ਹੂੰ
ਪੁਲਿਸ ਦਾ ਕਹਿਣਾ ਵਾ ਵੀ ਨਸ਼ਾ ਫੜਿਆ ਗਿਆ, ਕਿ ਨਸ਼ਾ ਤਸਕਰੀ ਦਾ ਵੀ ਕੰਮ ਕਰਦਾ ਸੀਗਾ ਇਹ?
ਪਤਾ ਨਹੀਂ ਇਹ ਸਰ ਰੱਬ ਜਾਣਦਾ, ਸਾਨੂੰ ਇਹਨਾਂ ਗੱਲਾਂ ਦਾ ਨਹੀਂ ਸੀ ਪਤਾ। ਇਹ ਤੇ ਮਾਲਕ ਹੀ ਜਾਣਦਾ ਕੀ ਕਰਦਾ ਕੀ ਨਹੀਂ। ਬਾਕੀ ਆ ਸਾਨੂੰ ਇੱਥੇ ਮਾੜਾ ਜਿਹਾ ਪਤਾ ਲੱਗਾ ਵੀ ਆਹ ਖਬਰ ਆ।
ਕੋਈ ਗੈਂਗਸਟਰ ਲਿੰਕ ਵੀ ਹੈਗੇ ਜਿੱਦਾਂ ਕਹਿ ਰਹੀ ਪੁਲਿਸ?
ਇਹ ਤੇ ਸਰ ਮਾਲਕ ਹੀ ਜਾਣਦਾ ਕੀ ਦਾ ਕੀ ਕਰਦਾ ਕੀ ਨਹੀਂ।
ਉਹਨਾਂ ਬਣਿਆ ਉਹਨੂੰ ਪਤਾ।
ਕੀ ਸੱਚਾਈ ਹੈਗੀ ਜਿਹੜੀ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਉਹਦੇ ਵਿੱਚ?
ਪਤਾ ਨਹੀਂ ਸਰ ਸਾਨੂੰ ਇਹ ਗੱਲ ਦਾ ਸਾਨੂੰ ਬਿਲਕੁਲ ਨਹੀਂ ਪਤਾ।
ਇਹ ਪਹਿਲਾਂ ਕਿੱਥੋਂ ਕੀ ਪੜਦਾ ਸੀਗਾ ਕਿ ਕੀ?
ਪਹਿਲਾਂ ਤੇ ਮਜ਼ਦੂਰੀ ਕਰਦਾ ਸੀ, ਰਾਜ ਮਿਸਤਰੀ ਦੇ ਨਾਲ ਲੇਬਰ ਕਰਦਾ ਸੀ।
ਤੇ ਕਿੰਨੀ ਉਮਰ ਹੈਗੀ ਇਹ?
ਉਮਰ ਤਾਂ ਚਲੋ 20 ਕੁ ਸਾਲ ਹੋਊਗੀ। ਹਾਂਜੀ।
ਠੀਕ ਹੈ, ਤੇ ਹੁਣ ਕਿੰਨਾ ਚਿਰ ਘਰ ਤੋਂ ਨਿਕਲਿਆ? 2-2.5 ਸਾਲ?
ਹਾਂਜੀ।
ਠੀਕ ਹੈ, ਤੇ ਹੁਣ ਪੁਲਿਸ ਨੇ ਕੋਈ ਤੁਹਾਡੇ ਨਾਲ ਰਾਬਤਾ ਕੀਤਾ ਅੱਜ ਦੀ ਇਸ ਘਟਨਾ ਤੋਂ ਬਾਅਦ ਚ?
ਨਹੀਂ, ਸਾਡੇ ਨਾਲ ਘਾਟਾ ਕੀ, ਉਹਨਾਂ ਕੀ ਕਰਨਾ ਵਾ, ਸਾਨੂੰ ਸਿਰਫ ਲੈ ਕੇ ਜਾਂਦੇ ਸੀ, ਛੱਡ ਦਿੰਦੇ ਸੀ। ਤੇ ਇਹੋ ਵੀ ਅਸੀਂ ਮੁੜ ਕੇ ਆਪਣਾ ਘਰ ਛੱਡ ਕੇ ਚੱਲ ਜਾਂਦੇ ਹਾਂ ਵੀ ਸਾਨੂੰ ਤੰਗ ਹੁੰਦੇ ਆ, ਤੇ ਮੁੜ ਕੇ ਅਸੀਂ ਘਰੋਂ ਚੱਲ ਗਏ। ਆਹ ਮਹੀਨੇ ਡੇਢ ਮਹੀਨੇ ਬਾਅਦ ਆਣ ਕੇ ਬੂਹਾ ਖੋਲਿਆ ਜੀ ਅੱਜ, ਉਹ ਵੀ ਸਵੇਰੇ।
ਹੁਣ ਤੁਸੀਂ ਮਹੀਨੇ ਡੇਢ ਮਹੀਨੇ ਬਾਅਦ ਆਏ ਜੇ ਘਰੇ, ਤੇ ਡੇਢ ਮਹੀਨੇ ਹੋਰ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਇੱਥੇ?
ਹਾਂਜੀ ਹਾਂਜੀ। ਸਾਡੀ ਬਜ਼ੁਰਗ ਰਹਿੰਦੀ, ਉਹ ਤੇ ਇੱਥੇ ਕਿਸੇ ਦੇ ਘਰ ਰਹਿੰਦੀ ਸੀ।
ਅੱਛਾ।
ਉਹ ਮਾਤਾ ਸਾਡੀ ਦਾਦੀ ਉੱਥੇ ਛੱਡ ਆਏ ਆ ਪਿੰਡ ਦੇ ਮੋਹਤਬਾਰ ਵੀ ਮਤਲਬ ਤੂੰ ਆਪਣਾ ਰੋਟੀ ਪਾਣੀ ਖਾਈ ਜਾ, ਵੀ ਅਸੀਂ ਉਹਨੂੰ ਕਿੱਥੋਂ ਦੇਣਾ, ਅਸੀਂ ਤਾਂ ਆਪ ਨਹੀਂ ਜਾਣ ਲਗਾਉਂਦੇ ਫਿਰਦੇ।
ਅੱਛਾ। ਤੇ ਜਿਹੜੇ ਬਾਕੀ ਬੱਚੇ ਉਹ ਕੀ ਕਰਦੇ ਆ?
ਬਾਕੀ ਬੱਚੇ ਮੇਰੇ ਕੰਪਨੀ 'ਚ ਕੰਮ ਕਰਦੇ ਆ।
ਠੀਕ ਹੈ।
ਹਾਂਜੀ।
ਤੇ ਜਿਹੜਾ ਹੁਣ ਤੱਕ ਦੀ ਗੱਲ ਕਰੀਏ, ਜੇ ਡੇਢ ਮਹੀਨੇ ਬਾਅਦ ਤੁਸੀਂ ਆਏ ਹੋ ਤੇ ਕਿਤੇ ਨਾ ਕਿਤੇ ਪੁਲਿਸ ਵੱਲੋਂ ਬਾਰ-ਬਾਰ ਗੇੜਾ ਸੀਗਾ, ਇੱਥੇ ਰੱਖਿਆ ਜਾਂਦਾ ਸੀਗਾ ਘਰ 'ਚ।
ਪਤਾ ਨਹੀਂ ਜੀ, ਇਹ ਤੇ ਪਿੰਡ ਵਾਲਿਆਂ ਨੂੰ ਪਤਾ ਹੋਊ, ਅਸੀਂ ਕਿਹੜੀ ਵੇਖੀ ਇੱਥੇ।
ਤੇ ਤੁਸੀਂ ਘਰ ਛੱਡਣ ਦਾ ਕਾਰਨ ਮਤਲਬ ਪੁਲਿਸ ਦੇ ਦਬਿਸ਼ ਹੀ ਕਿਤੇ ਨਾ ਕਿਤੇ?
ਅਸੀਂ ਮਤਲਬ ਦਿੱਲੀ ਚਲ ਗਏ ਹਾਂ। ਵੀ
ਡੈੱਡ ਬੋਡੀ ਜਿਹੜੀ ਆ ਉਹ ਲੈਣ ਜਾ ਰਹੇ ਹੋ ਹੁਣ?
ਜਾਣਾ ਹੈ ਬਹੂ ਭਾਜੀ।
ਹਾਂਜੀ, ਮਤਲਬ ਪੁਲਿਸ ਨੇ ਰਾਬਤਾ ਦੱਸਿਆ ਤੁਹਾਨੂੰ ਕਿੱਥੇ ਆ ਜਾਂ ਕਿੱਥੇ?
ਨਹੀਂ, ਸਾਰੇ ਜੇ ਦੱਸਿਆ ਨਹੀਂ ਕੋ।
ਠੀਕ ਹੈ, ਪੁਲਿਸ ਨਾਲ ਸੰਪਰਕ ਕਰਕੇ ਜਾਓਗੇ ਹਲੇ ਲੈਣ।
ਹਾਂਜੀ। ਹਾਂ, ਚਲੋ ਮੇਰੇ ਮੋਤਬਾਰ ਬੰਦੇ ਗਏ ਇੱਥੋਂ, ਉਹ ਗੱਲਬਾਤ ਕਰਨਗੇ ਤੇ ਜਾਣਾ ਪਊਗਾ।
ਤੇ ਕੀ ਕੋਈ ਮੰਗ? ਹਾਂਜੀ।
ਮੇਰਾ ਨਾਂ ਰਾਜ ਵਾ।
ਤੇਰਾ ਬਿਲਕੁਲ ਭਾਜੀ ਇੱਧਰ ਨੂੰ ਆਓ ਜਰਾ। ਤੇ ਕੀ ਘਟਨਾਕ੍ਰਮ ਜਿਹੜਾ ਹੈਗਾ ਵਾ, ਬੇਟੇ ਤੁਹਾਡਾ ਦਾ ਕੀ ਨਾਮ ਹੈਗਾ ਪੂਰਾ?
ਅੰਮ੍ਰਿਤਪਾਲ ਨਾਂ ਮੇਰੇ ਬੱਚੇ ਦਾ।
ਕਦੋਂ ਦਾ ਗਿਆ ਘਰੋਂ?
1.5-2 ਸਾਲ ਹੋ ਗਏ।
ਕੀ ਕਾਰਨ ਕੀ ਸੀਗਾ, ਕਿਉਂ ਛੱਡ ਕੇ ਗਿਆ ਘਰੋਂ?
ਪਤਾ ਨਹੀਂ ਵੀਰ ਜੀ, ਸਾਨੂੰ ਇਹਨਾਂ ਗੱਲਾਂ ਦਾ ਪਤਾ ਹੋਵੇ ਤੇ ਆ ਅੱਜ ਦੁੱਖ ਤਕਲੀਫਾਂ ਕਿਉਂ ਵੇਖੀਏ। ਮੇਰਾ ਵੀਰ ਤੇ ਬੜਾ ਸੋਹਣਾ ਕੰਮ ਤੇ ਜਾਂਦਾ ਹੁੰਦਾ ਸੀ ਮੇਰੇ ਜੇਠ ਨਾਲ, ਮਿਸਤਰੀਆਂ ਨਾਲ। ਬਾਕੀ ਸਾਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ ਆ।
ਪਹਿਲਾਂ ਮਿਹਨਤ ਮਜ਼ਦੂਰੀ ਸੀ।
ਮਿਹਨਤ ਕਰਦਾ ਸੀ, ਮੇਰੇ ਜੇਠ ਨਾਲ ਕੰਮ ਕਰਦਾ ਸੀ।
ਪੜ੍ਹਿਆ ਕਿੰਨਾ ਹੈ?
10 ਜਮਾਤਾਂ ਪੜ੍ਹਿਆ ਸੀ।
ਜਿੱਦਾਂ ਪੁਲਿਸ ਕਹਿ ਰਹੀ ਹੈਗੀ ਆ ਕਿ ਕੋਈ ਕਤਲ ਦੇ ਮਾਮਲੇ ਉਹ ਉਹਨਾਂ 'ਚ ਨਾਮਜ਼ਦ ਹੈ ਜਾਂ ਨਸ਼ੇ ਨੂੰ ਲੈ ਕੇ ਉਹਨਾਂ ਦਾ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ ਕਿ ਇਦਾਂ ਦੀ ਇਨਵੋਲਵਮੈਂਟ ਹੈਗੀ ਸੀਗੀ ਉੱਥੇ, ਤੇ ਕੋਈ ਘਰ ਦੇ ਪਰਿਵਾਰ ਦੇ ਵਿੱਚ ਕੋਈ ਅਜਿਹੀ ਗੱਲ ਹੋਈ ਕਦੀ ਅਮਰੀ ਵੱਲੋਂ?
ਨਹੀਂ ਵੀਰ ਜੀ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ। ਸਾਨੂੰ ਕਿਤੇ ਗੱਲ ਦਾ ਨਹੀਂ ਪਤਾ ਕਿਸੇ ਦਾ ਵੀ ਇਹ ਕੀ ਕਰਦਾ ਕੀ ਨਹੀਂ ਕਰਦਾ।
ਹੁਣ ਰਾਬਤਾ ਜਿਹੜਾ ਆਖਰੀ ਵਾਰ ਕਦੋਂ ਮਿਲੇ ਤੁਸੀਂ?
ਮੈਨੂੰ ਤੇ ਬਹੁਤ ਚਿਰ ਹੀ ਹੋ ਗਿਆ ਗੱਲ ਕੀਤੀ ਨੂੰ ਵੀ ਤੇ ਮਿਲੇ ਨੂੰ ਵੀ, ਮਿਲਦਾ ਹੀ ਨਹੀਂ ਸਾਨੂੰ।
ਸਾਨੂੰ ਮਿਲਦਾ ਹੀ ਨਹੀਂ, ਨਾ ਗੱਲ ਕਰਦਾ ਸੀ ਸਾਡੇ ਨਾਲ।
ਕਦੀ ਉਹਨੇ ਗੱਲ ਨਹੀਂ ਕੀਤੀ ਤੁਹਾਡੇ ਨਾਲ, ਪਰਿਵਾਰ ਨਾਲ, ਕਿ ਕੀ ਕੀ ਕਾਰਨ, ਕੀ ਸਮੱਸਿਆ ਕੀ, ਮਤਲਬ ਕਿਉਂ ਇਹੋ ਜਿਹੀ ਲਾਈਨ ਜਿਹੜੀ ਹੈਗੀ ਉਹਨੂੰ ਚੂਜ਼ ਕੀਤੀ ਜਾਂ ਕੀ ਕਾਰਨ?
ਨਹੀਂ ਗੱਲ ਕੀਤੀ। ਵੀਰ ਜੀ, ਕਿਸੇ ਗੱਲ ਦਾ ਸਾਨੂੰ ਪਤਾ ਹੀ ਨਹੀਂ ਵੀ ਇਹ ਕਿਹੜੀ ਲਾਈਨ 'ਚ ਪੈ ਗਿਆ ਵਾ, ਕੀ ਇਹਦਾ
ਕਿੰਨੇ ਭੈਣ ਭਰਾ ਸੀਗੇ?
ਇਹ ਚਾਰ ਹੀ ਭਰਾ ਸੀ।
ਇਹ ਕਿੰਨਾ ਕਿਹੜਾ?
ਇਹ ਤੀਸਰਾ, ਛੋਟੇ ਤੀਸਰੇ ਨੰਬਰ ਤੇ ਹੀ।
ਦੂਸਰੇ ਬੱਚੇ ਕੀ ਕਰਦੇ?
ਇੱਕ ਮੇਰਾ ਲੱਕੜ ਦਾ ਕੰਮ ਕਰਦਾ ਵੱਡਾ ਮੁੰਡਾ, ਇੱਕ ਉਦੋਂ ਛੋਟਾ ਲੇਬਰ ਦਾ ਕਰਦਾ ਵਾ, ਦੂਸਰੇ ਨੇ ਵੀ ਲੱਕੜ ਦਾ ਕੰਮ ਸਿੱਖਿਆ ਵਾ। ਉਹ ਡਰਦੇ ਹੀ ਨਿਕਲ ਗਏ ਕੰਪਨੀਆਂ 'ਚ, ਪੁਲਿਸ ਸਾਨੂੰ ਟਿਕਣ ਨਹੀਂ ਸੀ ਦਿੰਦੀ।
ਪਹਿਲਾਂ ਕੀ ਕਰਦੇ ਅੰਮ੍ਰਿਤ? ਕੌਣ ਨਹੀਂ ਟਿਕਣ?
ਪੁਲਿਸ ਵਾਲੇ ਕਹਿੰਦੇ ਸੀ ਤੁਸੀਂ ਮੁੰਡਾ ਪੇਸ਼ ਕਰਾਓ, ਅਸੀਂ ਕਿੱਥੋਂ ਕਰਾਉਂਦੇ, ਜਦੋਂ ਸਾਨੂੰ ਕਿਸੇ ਗੱਲ ਦਾ ਹੀ ਨਹੀਂ ਸੀ ਪਤਾ।
ਉਹਦੇ ਫਾਦਰ ਹੀ?
ਇਹ ਡੈਡੀ ਕੀ ਕੰਮ ਕਰਦੇ?
ਉਹ ਲੇਬਰ ਦਾ ਹੀ ਕੰਮ ਕਰਦੇ ਭਾਜੀ।
ਹੁਣ ਕਿੰਨੇ ਚਿਰਾਂ ਬਾਅਦ ਆਏ ਅੱਜ ਘਰ?
ਅੱਜ ਹੀ ਆਏ ਅਸੀਂ ਸਵੇਰੇ, ਅਸੀਂ ਆਏ 2 ਮਹੀਨੇ ਬਾਅਦ ਘਰ।
ਕਿੰਨੇ ਚਿਰ ਬਾਅਦ? ਕੁਛ ਕਹਿਣਾ ਚਾਹੋਗੇ ਕੋਈ ਪ੍ਰਸ਼ਾਸਨ ਕੋਲੋਂ?
ਨਹੀਂ ਵੀਰ ਜੀ, ਮੈਂ ਤੇ ਹੱਥ ਹੀ ਜੋੜਦੀ ਆ, ਜੋ ਮੇਰਾ ਜਾਣਾ ਹੀ ਚਲਾ ਗਿਆ।
ਥਾਣੇ 'ਚ ਰਾਤੀ ਆਪਾਂ ਇਹਨਾਂ
ਆ ਵੇਖੋ, ਮੈਂ ਹੱਥ ਜੋੜਦੀ ਆ।
ਰਾਤੀ ਥਾਣੇ 'ਚੋਂ ਲਿਆਏ ਇਹਨਾਂ ਨੂੰ।
ਆ ਉੱਥੇ ਆ ਵੀਰ ਉੱਥੇ ਹੀ ਰਾਤੀ।
ਥਾਣੇ 'ਚ ਲੈ ਗਏ ਇਹਨੂੰ ਫੜ ਕੇ ਇਹਨਾਂ ਨੂੰ ਜੰਡਿਆਲੇ।
ਹਾਏ ਰੱਬਾ,
ਕਿੰਨੇ ਕਿੰਨੇ ਦਿਨ ਹੋ ਗਏ?
ਇਹਨਾਂ ਦਿੱਲੀਓਂ ਚੁੱਕ ਕੇ ਲਿਆਏ ਆ। ਤਿੰਨ ਦਿਨ ਰੱਖਿਆ ਤੇ ਰਾਤੀ ਲੈ ਕੇ ਆਏ।
ਹਾਏ, ਸਾਨੂੰ 4 ਦਿਨ ਰੱਖਿਆ ਥਾਣੇ 'ਚ।
ਦਿੱਲੀੋਂ ਕਿਹਨੂੰ ਲਿਆਂਦਾ ਸੀ ਉਹਨੂੰ?
ਮੈਨੂੰ ਤੇ ਮੇਰੇ ਘਰ ਵਾਲੇ ਨੂੰ।
ਰਾਤੀ ਛੱਡਿਆ।
ਤੁਸੀਂ ਦਿੱਲੀ ਸੀ 2 ਮਹੀਨੇ ਤੋਂ?
ਅਸੀਂ ਚਲ ਗਏ ਨਹੀਂ, ਸਾਨੂੰ ਤੇ 20 ਦਿਨ ਵੀ ਨਹੀਂ ਹੋਏ ਅਜੇ ਗਏ ਨੂੰ। ਅਸੀਂ ਕਿੱਥੇ ਜਾਂਦੇ?
ਟਿਕਣ ਤੇ ਦਿੰਦੇ ਨਹੀਂ, ਘਰ ਖਲੋਣ ਨਹੀਂ ਦਿੰਦੇ।
ਇਸੇ ਕਰਕੇ ਜਿਹੜੇ ਕਤਲ ਕੁਤਲ ਦੇ ਮਾਮਲੇ ਹੈਗੇ
ਪਤਾ ਨਹੀਂ ਫਿਰ ਇਹ
ਸਾਨੂੰ ਵੀਰ ਜੀ ਇਹ ਨਹੀਂ ਪਤਾ ਵੀ ਇਹ ਕਤਲ ਕਰਦਾ ਸੀ, ਕੀ ਕਰਦਾ ਸੀ, ਸਾਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ।
ਚਲੋ।